ਹਾਂਜੀ, ਕਹਿੰਦੇ ਪੈ ਗਏ ਕਿਹੜੇ ਚੱਕਰ 'ਚ, ਹੁਣ ਹੈ ਨਹੀਂ ਕੋਈ ਟੱਕਰ 'ਚ। Matushree Dastar Qaddian ਚ ਲੱਗ ਗਈਆਂ ਸੂਟਾਂ ਦੀਆਂ ਰੌਣਕਾਂ। ਇਹਨਾਂ ਨੇ ਸ਼ਰੇਆਮ ਗੱਲ ਕਹਿਤੀ, ਕਹਿੰਦੇ ਟਾਂਡਾ, ਦਸੂਹਾ, ਬਟਾਲਾ, ਗੁਰਦਾਸਪੁਰ, ਮੁਕੇਰੀਆਂ, ਉਹ ਸਾਡੇ ਕੋਲ ਆ ਜਾਓ, ਸੂਟਾਂ 'ਚ ਵੈਰਾਈਟੀਆਂ ਬਥੇਰੀਆਂ।
ਮੈਂ ਕਹਿੰਦਾ ਬਾਜ਼ਾਰ 'ਚ 350 ਦਾ ਸ਼ਾਲ ਨਹੀਂ ਆਂਦਾ, ਪਰ Matushree Dastar Qadian 350 ਦਾ ਸੂਟ ਦੇਈ ਜਾਂਦਾ।
ਬਾਜ਼ਾਰ ਦੇ ਵਿੱਚ ਰੇਟ ਕਿੰਨਾ? 15-1500, 16-1600, ਪਰ ਇਹ 5-500 ਦੇ ਵਿੱਚ ਕਰਦੇ, 5-500 ਦੇ ਵਿੱਚ।
ਰਾਇਲ ਕਲਾਸ ਭਾਜੀ, ਰਾਇਲ ਕਲਾਸ। ਗਲਾ ਦੇਖੋ ਕਿੰਨਾ ਸ਼ਾਨਦਾਰ ਬਣਿਆ, ਘੇਰਾ ਦੇਖੋ, ਦੁਪੱਟਾ ਸ਼ਾਨਦਾਰ। ਰੇਟ ਬਾਜ਼ਾਰ ਦੇ ਵਿੱਚ 1000 1100 ਦਾ ਮਿਲਣਾ, ਪਰ ਕਾਦੀਆਂ 650 ਰੁਪਏ।
ਦੇਖੋ ਜੀ, 3-3000 ਵਾਲੇ ਸੂਟ 28-2800, 32-3200 ਵਾਲੇ ਸੂਟ ਵੀ ਕਰਤੇ ਸਿਰਫ 1275 ਦੇ ਵਿੱਚ।
ਪਿਓਰ ਵੈਲਵਟ ਲਾ ਕੇ ਸੂਟ ਤਿਆਰ ਕੀਤਾ, ਨਾਲ ਵੈਲਵਟ ਦੀ ਬਾਟਮ, ਵੈਲਵਟ ਦਾ ਸਟਾਲ। ਬਾਜ਼ਾਰ ਦੇ ਵਿੱਚ ਰੇਟ 3500 3600 ਤੋਂ ਘੱਟ ਨਹੀਂ ਮਿਲਣਾ, 1750 ਦਾ ਸੂਟ।
ਲਹਿੰਗਾ ਚੋਲੀ ਦੇ ਨਾਲ ਦੁਪੱਟਾ, ਮਤਲਬ ਇਦਾਂ ਦੀ ਵੈਰਾਈਟੀ ਲੈਣੀ ਹੈ ਤੁਸੀਂ ਆ ਜਾਓ, ਹਰ ਇੱਕ ਦਾ ਬਹੁਤ ਸਾਰਾ ਫਾਇਦਾ ਹੋਣਾ। ਦਾਜਵੇਰ ਦਾ ਕੱਪੜਾ ਲੈਣਾ ਤੁਸੀਂ, ਲੈਣ ਦੇਣ ਲਈ ਕਰਨਾ, ਆ ਦੇਖੋ ਸਾਡੇ ਕੋਲ ਆ ਜਾਓ, ਗਾਰੰਟੀ ਦਿੰਨੇ ਆ ਠੋਕ ਵਜਾ ਕੇ। 1 ਲੱਖ ਵਾਲਾ ਕੱਪੜਾ 40,000 ਚ ਦੇ ਰਹੇ ਆ। ਦੇਖੋ ਜੀ, ਲੋਹੜੀ ਦਾ ਤਿਉਹਾਰ ਆ ਗਿਆ, ਤੁਸੀਂ ਪੁੱਤਾਂ ਦੀਆਂ ਲੋਹੜੀਆਂ ਪਾਉਣੀਆਂ, ਧੀਆਂ ਦੀਆਂ ਲੋਹੜੀਆਂ ਪਾਉਣੀਆਂ। ਆ ਪੀਸ ਚੈੱਕ ਕਰੋ, ਸ਼ਿਮਰ ਦਾ ਸੂਟ ਆ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਇਹਦੇ ਉੱਤੇ ਕੀਤਾ ਹੋਇਆ ਆ। ਘੇਰਾ ਚੈੱਕ ਕਰ ਲਓ, ਘੇਰੇ ਤੋਂ ਬਾਅਦ ਤੁਸੀਂ ਦੁਪੱਟਾ ਚੈੱਕ ਕਰੋ, ਅਸ਼ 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 ਕਰਦਾ ਦੁਪੱਟਾ ਤੁਹਾਨੂੰ ਅਸੀਂ ਦਿਖਾ ਰਹੇ ਆ। ਆਹ ਦੇਖੋ ਡਿਜ਼ਾਈਨ, ਦੇਖੋ ਬੁਲਬੁਲ ਦੇ ਬੱਚੇ। ਆ ਮੈਂ ਚੈਲੰਜ ਕਰਦਾ, ਜੇ ਕਾਦੀਆਂ ਦੇ ਵਿੱਚ ਨਹੀਂ, ਪੂਰੇ ਮਾਝੇ ਦੇ ਵਿੱਚ ਕਿਸੇ ਦੁਕਾਨ ਤੇ ਤੁਹਾਨੂੰ ਇਦਾਂ ਦਾ ਡਿਜ਼ਾਈਨ ਮਿਲ ਜਵੇ। ਦੇਖੋ ਜੀ, ਚਾਹੇ ਨਿਮਰਤ ਖਹਿਰਾ ਹੋਵੇ ਭਾਵੇਂ ਨੀਰੂ ਬਾਜਵਾ ਹੋਵੇ, ਉਹਨਾਂ ਵਰਗੇ ਡਿਜ਼ਾਈਨ ਜੋ ਉਹ ਪਾਉਂਦੀਆਂ ਹਨਾ ਫਿਲਮਾਂ ਦੇ ਵਿੱਚ, ਉਦਾਂ ਦੀਆਂ ਚੀਜ਼ਾਂ ਪਿੰਡਾਂ ਦੇ ਵਿੱਚ ਆਮ ਕੁੜੀਆਂ ਦੇ ਪਵਾ ਦਿਆਂਗੇ ਸੂਟ ਅਸੀਂ ਉਦਾਂ ਦੇ। ਅਨਾਰਕਲੀ ਕਹਿੰਦੇ ਲੈਣੀ ਆ, ਅਨਾਰਕਲੀ ਤਾਂ ਮੈਂ ਕਿਹਾ ਤੁਸੀਂ ਦੇਖੇ ਹੋਣੇ ਆ, ਕਾਪੀਆਂ ਦਿਖਾਈਆਂ ਨੇ ਤੁਹਾਨੂੰ। ਆ ਦੇਖੋ, ਆ ਦੇਖੋ, ਫਰੰਟ ਚੈੱਕ ਕਰ ਲਓ ਇਹਦਾ, ਆ ਵੀ ਚੈੱਕ ਕਰੋ ਤੁਸੀਂ ਨਾ, ਮਤਲਬ ਫਰੰਟ ਬੈਕ ਟੌਪ ਲੋਡਡ। ਆ ਦੁਪੱਟਾ ਚੈੱਕ ਕਰ ਲਓ। ਹਾਂਜੀ, ਕਹਿੰਦੇ ਪੈ ਗਏ ਕਿਹੜੇ ਚੱਕਰ 'ਚ, ਹੁਣ ਹੈ ਨਹੀਂ ਕੋਈ ਟੱਕਰ 'ਚ। Matushree Dastar Qadian ਚ ਲੱਗ ਗਈਆਂ ਸੂਟਾਂ ਦੀਆਂ ਰੌਣਕਾਂ। ਇਹਨਾਂ ਨੇ ਸ਼ਰੇਆਮ ਗੱਲ ਕਹਿਤੀ, ਕਹਿੰਦੇ ਟਾਂਡਾ, ਦਸੂਹਾ, ਬਟਾਲਾ, ਗੁਰਦਾਸਪੁਰ, ਮੁਕੇਰੀਆਂ, ਉਹ ਸਾਡੇ ਕੋਲ ਆ ਜਾਓ, ਸੂਟਾਂ 'ਚ ਵੈਰਾਈਟੀਆਂ ਬਥੇਰੀਆਂ, ਗਰਮ ਸੂਟਾਂ ਦੇ ਵਿੱਚ ਲਾਤੇ ਮੇਲੇ ਲਾਤੇ ਆ।
ਮੇਲੇ ਤਾਂ ਲੱਗਣਾ ਹੀ ਸੀ, ਕਿਉਂਕਿ ਰੇਟਾਂ ਦੀ ਬਰਾਬਰੀ ਨਹੀਂ ਕਰ ਹੋਣੀ ਕਿਸੇ ਤੋਂ। ਆਹ ਚੱਕੋ ਜੀ ਡਿਜ਼ਾਈਨ। ਮੈਂ ਕਹਿੰਦਾ ਬਾਜ਼ਾਰ 'ਚ 350 ਦਾ ਸ਼ਾਲ ਨਹੀਂ ਆਂਦਾ, ਪਰ Matushree Dastar Qadian 350 ਦਾ ਸੂਟ ਦੇਈ ਜਾਂਦਾ।
ਦੇਖੋ ਜੀ, 350 ਦਾ ਸੂਟ ਤਾਂ ਦਿੰਨੇ ਆ, ਪਰ ਟਰੱਕਾਂ ਦੇ ਟਰੱਕ ਵੇਚਦੇ ਜੀ, ਟਰੱਕਾਂ ਦੇ ਟਰੱਕ। ਲੋਕ ਦੂਰੋਂ ਦੂਰੋਂ ਆ ਰਹੇ ਆ। ਲੋਕੀ ਕਹਿੰਦੇ ਵੀ ਫਾਇਦਾ ਹੀ ਹੁਣ ਹੋਣ ਲੱਗਾ, ਪਹਿਲਾਂ ਤਾਂ ਬਾਜ਼ਾਰਾਂ 'ਚ ਦੁਕਾਨਦਾਰ ਲੁੱਟਾਂ ਹੀ ਕਰੀ ਜਾਂਦੇ ਸੀ। ਡਿਜ਼ਾਈਨ ਚੈੱਕ ਕਰ ਲਓ, ਰਾਇਲ ਚੀਜ਼ਾਂ ਦੇ ਰਹੇ ਆ, ਰਾਇਲ ਚੀਜ਼ਾਂ ਤੁਹਾਨੂੰ।
ਰਾਇਲ ਕਲਾਸ ਭਾਜੀ, ਰਾਇਲ ਕਲਾਸ। ਗਲਾ ਦੇਖੋ ਕਿੰਨਾ ਸ਼ਾਨਦਾਰ ਬਣਿਆ, ਘੇਰਾ ਦੇਖੋ, ਦੁਪੱਟਾ ਸ਼ਾਨਦਾਰ। ਰੇਟ ਬਾਜ਼ਾਰ ਦੇ ਵਿੱਚ 1000 1100 ਦਾ ਮਿਲਣਾ, ਪਰ ਕਾਦੀਆਂ 650 ਰੁਪਏ ਤੋਂ ਮਿਲਣਾ, 650 ਦਾ।
ਹੁਣ ਧੁੰਦ ਪੈਣੀ ਸ਼ੁਰੂ ਹੋ ਗਈ ਆ, ਠੰਡ ਹੋ ਗਈ ਪੂਰੀ, ਪਰ ਫਿਕਰ ਨਾ ਕਰਿਓ, ਸੂਟਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਬੁਲਬੁਲ ਦੇ ਬੱਚਿਆਂ ਦੇ ਡਿਜ਼ਾਈਨ ਤਾਂ ਆ ਗਏ ਆ, ਪਰ ਗਰਮ ਇੰਨੇ ਕਹਿੰਦੇ ਕੋਟੀ ਪਾਉਣ ਦੀ ਲੋੜ ਹੈ ਨਹੀਂ। ਆਹ ਦੇਖੋ ਬਜ਼ੁਰਗਾਂ ਦੇ ਲਈ, ਮਿਡਲ ਏਜ ਦੇ ਲਈ, ਕੁੜੀਆਂ ਲਈ ਦੇਖੋ, ਤੁਸੀਂ ਜਾਣਾ ਰੋਜ਼ ਜੌਬਾਂ ਦੇ ਉੱਤੇ, ਤੁਸੀਂ ਰੋਜ਼ ਪਾਰਟੀਆਂ ਤੇ ਜਾਣਾ, ਤੁਸੀਂ ਮਾਰਕੀਟਾਂ 'ਚ ਜਾਂਦੇ ਹੋ, ਆਹ ਡੇਲੀ ਵੇਅਰ ਸੂਟ 12 12 15 1500 ਮੰਗਦੇ ਲੋਕ, ਇੱਥੇ ਕੋਈ 650, ਕੋਈ 500, ਕੋਈ 700, ਇੰਨੀ ਕੁ ਰੇਂਜ ਦੇ ਵਿੱਚ। ਆਹ ਵੀ ਦੇਖੋ, ਕਲਰ ਚੈੱਕ ਕਰ ਲਓ। ਆਹ ਦੇਖੋ ਹੁਣ ਬੁਲਬੁਲ ਦਾ ਬੱਚਾ, ਆਹ ਦੇਖੋ ਟੌਪ ਟੌਪ ਦੇ ਡਿਜ਼ਾਈਨ। ਬਾਈ ਜੀ, ਇਹਦਾ ਵੀ ਦੱਸੋ ਹਿਸਾਬ ਕਿਤਾਬ।
ਮੈਂ ਕਹਿੰਦਾ ਜੀ ਡਿਜ਼ਾਈਨ ਸ਼ਾਨਦਾਰ ਹੈ, ਧਾਗੇ ਦਾ ਵਰਕ ਹੋਇਆ, ਪਿਓਰ ਵੈਲਵਟ ਲਾ ਕੇ ਸੂਟ ਤਿਆਰ ਕੀਤਾ, ਨਾਲ ਵੈਲਵਟ ਦੀ ਬਾਟਮ, ਵੈਲਵਟ ਦਾ ਸਟਾਲ। ਬਾਜ਼ਾਰ ਦੇ ਵਿੱਚ ਰੇਟ 3500 3600 ਤੋਂ ਘੱਟ ਨਹੀਂ ਮਿਲਣਾ, 1750 ਦਾ ਸੂਟ ਦਵਾਂਗੇ।
ਦੇਖੋ ਜੀ, 1750 ਤੋਂ ਬਾਅਦ ਆਹ ਵੀ ਤੁਸੀਂ ਦੇਖ ਲਓ, Matushree ਦਸਤਾਰ ਤੇ ਅੰਕਲ ਓਮ, ਇਹ ਇੰਡੀਆ ਦੇ ਵਿੱਚ ਬਹੁਤ ਵੱਡਾ ਬ੍ਰਾਂਡ ਬਣ ਗਿਆ ਜਿਹੜਾ ਤੁਹਾਡੇ ਫਾਇਦੇ ਕਰ ਰਿਹਾ। ਲੋਕ ਇੱਥੇ ਇਕੱਲੇ ਪੰਜਾਬ ਤੋਂ ਨਹੀਂ ਆ ਰਹੇ, ਲੋਕ ਹਰਿਆਣੇ ਤੋਂ ਆ ਰਹੇ ਆ, ਰਾਜਸਥਾਨ ਤੋਂ ਆ ਰਹੇ ਆ, ਜੰਮੂ ਕਸ਼ਮੀਰ ਤੋਂ ਆ ਰਹੇ ਆ। ਲੋਕੀ ਕਹਿੰਦੇ ਵੀ ਸਾਨੂੰ ਟਿਕਾਣਾ ਸਹੀ ਮਿਲ ਗਿਆ, ਕਹਿੰਦੇ ਪੰਜਾਬ ਦਾ ਖੁਫੀਆ ਟਿਕਾਣਾ ਸੀ ਜਿਹੜਾ ਸਾਨੂੰ ਪਤਾ ਹੀ ਨਹੀਂ ਸੀ, ਪਰ ਤੁਸੀਂ ਸਾਨੂੰ ਟਿਕਾਣਾ ਦੱਸਤਾ, ਲੋਕੀ ਇੱਥੇ ਆ ਕੇ ਫਾਇਦਾ ਲੈ ਰਹੇ ਆ। ਲੋਕ ਜਲੰਧਰ ਤੋਂ ਆ ਰਹੇ ਆ, ਲੋਕ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ ਰਹੇ ਆ, ਬਟਾਲੇ ਤੋਂ ਆ ਰਹੇ ਆ, ਗੁਰਦਾਸਪੁਰ ਤੋਂ ਆ ਰਹੇ ਆ। ਦਾਜਬਰੀ ਦਾ ਕੱਪੜਾ ਬਣਾਉਣ ਦੇ ਲਈ ਉਹਨਾਂ ਦੇ ਬਹੁਤ ਸਾਰੇ ਫਾਇਦੇ ਹੋ ਰਹੇ ਆ। ਦੇਖੋ ਜੀ, ਗਰਮ ਸੂਟਾਂ ਦੇ ਨਾਲ ਨਾਲ ਦੇਖੋ ਫੋਟੋਆਂ ਵਾਲੇ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ ਸੋਹਣੇ ਸੋਹਣੇ ਸੂਟ।
ਕੀ ਆ?
ਬਾਜ਼ਾਰ ਦੇ ਵਿੱਚ ਰੇਟ ਕਿੰਨਾ? 15 1500, 16 1600, ਪਰ ਇਹ 5 500 ਦੇ ਵਿੱਚ ਕਰਤੇ, 5 500 ਦੇ ਵਿੱਚ। ਦੇਖੋ ਦੁਪੱਟੇ ਕਿੰਨੇ ਸੋਹਣੇ ਆ। ਆਹ ਦੇਖੋ ਕਿੰਨੇ ਸੋਹਣੇ ਲਗਜ਼ਰੀ ਸੂਟ, ਚਾਹੇ ਤੁਸੀਂ ਵੈਲਵਟ ਦੇ ਲੈ ਲਓ, ਚਾਹੇ ਤੁਸੀਂ ਬਰੋਕਟ ਦੇ ਲੈ ਲਓ, ਕਰੇਪਾਂ ਲੈ ਲਓ, ਜਾਮ ਲੈ ਲਓ, ਸਾਰੀਆਂ ਵੈਰਾਈਟੀਆਂ ਤੁਸੀਂ ਚੈੱਕ ਕਰ ਲਓ। ਸੋਹਣੇ ਸੋਹਣੇ ਸੂਟ, ਤਿੱਗਣੇ ਤਿੱਗਣੇ ਸਸਤੇ ਰੇਟ।
ਬਿਲਕੁਲ ਭਾਜੀ, ਡਿਜ਼ਾਈਨਿੰਗ ਨਵੀਂ ਤੋਂ ਨਵੀਂ, ਨੈਚੁਰਲ ਕਰੇਪ 'ਚ ਲੈ ਲਓ, ਚਾਹੇ ਔਰਗੈਂਜਾ 'ਚ ਲੈ ਲਓ, ਚਾਹੇ ਪਾੜਾ ਸਿਲਕ 'ਚ, ਇੰਨੀ ਜ਼ਬਰਦਸਤ ਡਿਜ਼ਾਈਨਿੰਗ ਪਿਓਰ ਦੁਪੱਟਿਆਂ ਦੇ ਨਾਲ। ਮੈਂ ਕਹਿੰਦਾ ਮੇਲਾ ਲੱਗ ਗਿਆ, ਹੁਣ ਲੁੱਟ ਲਓ, ਹੁਣ ਲੁੱਟ ਨਾ ਕਰਾਓ। ਮੇਲਾ ਲੁੱਟ ਲਓ, ਪਰ ਹੁਣ ਲੁੱਟ ਨਾ ਕਰਾਓ।
ਦੇਖੋ ਜੀ, 3-3 ਹਜ਼ਾਰ ਵਾਲੇ ਸੂਟ, 28 2800, 32 3200 ਵਾਲੇ ਸੂਟ ਵੀ ਕਰਤੇ ਸਿਰਫ 1275 ਦੇ ਵਿੱਚ। ਤੁਹਾਡੇ ਘਰ ਵਿਆਹ ਸ਼ਾਦੀਆਂ, ਦਾਜ ਵੇਰ ਦਾ ਕੱਪੜਾ ਲੈਣਾ, ਤੁਸੀਂ ਲੈਣ ਦੇਣ ਲਈ ਕਰਨਾ, ਆ ਦੇਖੋ ਸਾਡੇ ਕੋਲ ਆ ਜਾਓ, ਗਾਰੰਟੀ ਦਿੰਨੇ ਆ ਠੋਕ ਵਜਾ ਕੇ। 1 ਲੱਖ ਵਾਲਾ ਕੱਪੜਾ 40,000 ਚ ਦੇ ਰਹੇ ਆ, 40,000 ਦੇ ਵਿੱਚ। ਸ਼ੋਰੂਮ ਸਾਡਾ ਬਹੁਤ ਵੱਡਾ ਆ, ਪਰ ਦਿਲ ਵੀ ਬਹੁਤ ਵੱਡਾ ਆ। ਕਹਿੰਦੇ ਸੀਜ਼ਨ ਦੇ ਵਿੱਚ ਸ਼ੁਰੂਆਤ 'ਚ ਸ਼ੋਰੂਮ ਖੁੱਲ ਗਿਆ ਸੀ, ਜਿੱਥੇ ਨਵੇਂ ਨਵੇਂ ਡਿਜ਼ਾਈਨ ਆ, ਡਿਜ਼ਾਈਨਾਂ ਦੇ ਨਾਲ ਨਾਲ ਸੂਟਾਂ ਦੇ ਰੇਟ ਪਤਾ ਕਿੰਨੇ ਘੱਟ ਆ। ਕਿਸੇ 'ਚ 10 ਰੁਪਏ ਦਾ ਮਾਰਜਨ, ਕਿਸੇ 'ਚ 20 ਰੁਪਏ ਦਾ ਮਾਰਜਨ, ਕਿਸੇ 'ਚ 30 ਰੁਪਏ ਦਾ ਮਾਰਜਨ। ਭਾਰੇ ਭਾਰੇ ਸੂਟਾਂ ਨੇ ਸਿਰਫ 50 50 ਰੁਪਏ ਦੇ ਮਾਰਜਨ ਤੇ ਕੱਪੜਾ ਦੇਈ ਜਾਂਦੇ ਨੇ। ਤਾਂ ਬਾਜ਼ਾਰਾਂ 'ਚ 2000 ਵਾਲਾ 5000 ਦਾ ਸੂਟ ਵਿਕਦਾ, 5000 ਵਾਲਾ 15,000 ਦਾ ਵਿਕਦਾ।
ਖਾਸੀਅਤ ਕੀ ਹੈ ਦੁਪੱਟਿਆਂ ਦੇਖੋ ਜੀ, ਸ਼ਾਨਦਾਰ ਕੀ ਹੈ, ਦੇਖੋ ਇਹਦੇ 'ਚ ਫਰਕ ਕੀ ਹੈ ਬਾਜ਼ਾਰ ਨਾਲੋਂ। ਚੀਜ਼ ਤਾਂ ਵਧੀਆ ਮਿਲਣੀ ਮਿਲਣੀ ਹੈ, ਡਿਫਰੈਂਟ ਚੀਜ਼ਾਂ ਮਿਲਣੀਆਂ ਤੇ ਨਵੀਆਂ ਨਵੇਲੀਆਂ। ਆਹ ਚੈੱਕ ਕਰੋ ਜੀ, ਦੁਪੱਟਾ ਸ਼ਾਨਦਾਰ ਜਾਲ ਬਣਿਆ ਹੋਇਆ, ਫੋਰ ਸਾਈਡ ਦੇ ਉੱਤੇ ਵੀ ਕਢਾਈ ਹੋਈ ਹੈ ਤੇ ਮੈਂ ਕਹਿੰਦਾ ਘੇਰੇ ਦੇ ਉੱਤੇ ਨੈਚੁਰਲ ਕਰੇਵ ਦਾ ਸੂਟ ਹੈ ਇਹ, ਜਿਹੜਾ ਬਾਜ਼ਾਰ 'ਚ 5-6 ਹਜ਼ਾਰ ਮੰਗਿਆ ਜਾਂਦਾ ਹੈ। ਸਾਡੇ ਕੋਲ ਕੋਈ 2000 ਦਾ, 2200 ਦਾ, 2500 ਦਾ, 3000 ਦੇ ਵਿੱਚ ਵੀ ਡਬਲ ਵੈਰਾਈਟੀਆਂ।
ਦੇਖੋ ਜੀ ਲੋਹੜੀ, ਦੇਖੋ ਜੀ ਲੋਹੜੀ ਦਾ ਤਿਉਹਾਰ ਆ ਗਿਆ, ਤੁਸੀਂ ਪੁੱਤਾਂ ਦੀਆਂ ਲੋਹੜੀਆਂ ਪਾਉਣੀਆਂ, ਧੀਆਂ ਦੀਆਂ ਲੋਹੜੀਆਂ ਪਾਉਣੀਆਂ। ਦੇਖੋ ਤੁਸੀਂ ਉਹਦੇ ਵਿੱਚ ਗਿਫਟ ਵੀ ਦੇਣੇ ਆ, ਇੱਕ ਦੂਜੇ ਨੂੰ ਸੂਟ ਵੀ ਦੇਣੇ ਆ। ਆਹ ਦੇਖੋ ਜਿੰਨੇ ਸੋਹਣੇ ਸੋਹਣੇ ਸੂਟ ਤੁਹਾਨੂੰ ਇੱਥੋਂ ਮਿਲਣੇ ਆ। ਇੱਥੇ ਰੋਜ਼ ਨਵੇਂ ਨਵੇਂ ਡਿਜ਼ਾਈਨ, ਗੱਡੀਆਂ ਭਰ ਭਰ ਕੇ ਆਉਂਦੀਆਂ, ਸੂਟ ਹੈਵੀ, ਦੁਪੱਟੇ ਹੈਵੀ, ਤੇ ਲੋਹੜੀ ਦੇ ਉੱਤੇ ਵੀ ਸੇਲ ਧਮਾਕਾ ਲਾਤਾ। ਇੱਥੇ 5-6 ਦਿਨਾਂ ਦੇ ਅੰਦਰ ਅੰਦਰ ਐਡੇ ਵੱਡੇ ਫਾਇਦੇ ਹੋਣੇ ਆ। ਲੋਕ ਆਪ ਮੁਹਾਰੇ ਪਹਿਲਾਂ ਇਕੱਲੇ ਇਕੱਲੇ ਆਉਂਦੇ ਆ, ਜਦੋਂ ਇੱਥੋਂ ਸ਼ਾਪਿੰਗ ਕਰਦੇ ਆ ਫਿਰ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਲਿਆ ਕੇ ਗਰੁੱਪਾਂ ਦੇ ਗਰੁੱਪ ਬਣ ਕੇ ਆ ਰਹੇ ਆ। ਹੁਣ ਆਹ ਵੀ ਤੁਸੀਂ ਚੈੱਕ ਕਰੋ ਹਨਾ, ਆਹ ਪੀਸ ਚੈੱਕ ਕਰੋ, ਸ਼ਿਮਰ ਦਾ ਸੂਟ ਆ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਇਹਦੇ ਉੱਤੇ ਕੀਤਾ ਹੋਇਆ ਆ। ਘੇਰਾ ਚੈੱਕ ਕਰ ਲਓ, ਘੇਰੇ ਤੋਂ ਬਾਅਦ ਤੁਸੀਂ ਦੁਪੱਟਾ ਚੈੱਕ ਕਰੋ, ਅਸ਼ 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 ਕਰਦਾ ਦੁਪੱਟਾ ਤੁਹਾਨੂੰ ਅਸੀਂ ਦਿਖਾ ਰਹੇ ਆ। ਮਤਲਬ ਲੋਹੜੀ ਦੇ ਉੱਤੇ ਜਿਨ੍ਹਾਂ ਨੇ ਆਪਣੇ ਫਾਇਦੇ ਲੈਣੇ ਆ, ਤੁਸੀਂ ਪਹੁੰਚ ਜਾਓ Matushree Dastar Qadian ਦੇ ਵਿੱਚ। ਜਿਹੜੇ ਕਹਿੰਦੇ ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਰਾਇਲ ਬੰਦੇ ਆਉਂਦੇ ਆ, ਜਾਂ ਜਿਹੜੇ ਪੰਜਾਬ ਦੇ ਵਿੱਚ ਕਹਿੰਦੇ ਸਾਨੂੰ ਚੰਡੀਗੜ੍ਹ ਜਾਣਾ ਪੈਂਦਾ, ਦਿੱਲੀ ਜਾਣਾ ਪੈਂਦਾ, ਬੰਬੇ ਜਾਣਾ ਪੈਂਦਾ, ਮੋਹਾਲੀ ਜਾਣਾ ਪੈਂਦਾ, ਮਾਰ ਲਓ ਝਾਤ ਉਧਰ ਇੱਕ ਵਾਰੀ, ਵਹਿਮ ਕਰ ਦਿਆਂਗੇ, ਭੁਲੇਖੇ ਕਰ ਦਿਆਂਗੇ ਸਾਰਿਆਂ ਦੇ।
ਭੁਲੇਖੇ ਕਰਦਾ ਗਿਆ ਜੀ ਮਨਾਂ ਦੇ। ਚੈੱਕ ਕਰੋ ਜੀ ਡਿਜ਼ਾਈਨਿੰਗ, ਹੁਣ ਕਿਤੇ ਜਾਣ ਦੀ ਲੋੜ ਨਹੀਂ। ਦੁਪੱਟਾ ਚੈੱਕ ਕਰ ਲਓ ਜੀ, ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ। ਮੈਂ ਕਹਿੰਦਾ ਬੇਮਿਸਾਲ ਚੀਜ਼ਾਂ ਜੀ, ਬੇਮਿਸਾਲ। ਆ ਲਹਿਰਾਉਂਦੇ ਹੋਏ ਦੁਪੱਟੇ ਲਹਿਰੀਏ, ਮੈਂ ਕਹਿੰਦਾ ਇਹੋ ਜਿਹੇ ਰੇਟ ਆ। NRI ਵੀਰ ਤਿਆਰ ਹੋ ਜਾਓ, ਹੁਣ ਕਿਤੇ ਨਹੀਂ ਰੁਕਣਾ, ਆਉਣਾ ਕਾਦੀਆਂ ਵਾ। ਸੂਟ ਵੀ ਚੈੱਕ ਕਰ ਲਓ ਜੀ, ਠਾਠਾ ਮਾਰਦੇ ਸੂਟ ਆ ਗਏ ਆ।
ਦੇਖੋ ਜੀ ਸਾਡੇ ਕੋਲ ਬੀਬੀਆਂ ਘਰੋਂ ਬ੍ਰੇਕਫਾਸਟ ਕੀਤੇ ਬਿਨਾਂ ਆ ਜਾਂਦੀਆਂ, ਪਰ ਸਾਡੇ ਸੂਟ ਇੰਨੇ ਸੋਹਣੇ ਹਨਾ, ਸੂਟ ਦੇ ਦੇ ਕੇ ਰੱਜ ਜਾਂਦੀਆਂ, ਕਹਿੰਦੇ ਵੀ ਮਜ਼ਾ ਆ ਗਿਆ, ਵੀ ਇੱਕ ਵਾਰੀ ਜੇ ਆਏ ਆ ਸ਼ੋਰੂਮ ਤੇ ਪਤਾ ਲੱਗਾ ਵੀ ਕੱਪੜਾ ਕਿੱਦਾਂ ਦਾ ਹੁੰਦਾ। ਆਹ ਦੇਖੋ ਡਿਜ਼ਾਈਨ, ਦੇਖੋ ਬੁਲਬੁਲ ਦੇ ਬੱਚੇ। ਆ ਮੈਂ ਚੈਲੰਜ ਕਰਦਾ, ਜੇ ਕਾਦੀਆਂ ਦੇ ਵਿੱਚ ਨਹੀਂ ਪੂਰੇ ਮਾਝੇ ਦੇ ਵਿੱਚ ਕਿਸੇ ਦੁਕਾਨ ਤੇ ਤੁਹਾਨੂੰ ਇਦਾਂ ਦਾ ਡਿਜ਼ਾਈਨ ਮਿਲ ਜਵੇ ਤੇ ਸਾਡੇ ਵਰਗਾ ਰੇਟ ਮਿਲ ਜਵੇ, ਜੋ ਕਿਹਾ ਦਿੱਤਾ, ਇਦਾਂ ਦੀਆਂ ਚੀਜ਼ਾਂ ਨਹੀਂ ਮਿਲਣੀਆਂ। ਇੱਥੇ ਤਾਂ Matushree ਦਸਤਾਰ ਅੰਕਲ ਓਮ ਨੇ ਪ੍ਰਣ ਕੀਤਾ ਸੀ, ਕਹਿੰਦੇ ਵੀ ਸ਼ੋਰੂਮ ਦਾ ਖੋਲ ਰਹੇ ਆ ਪਰ ਲੋਕਾਂ ਦਾ ਭਲਾ ਵੀ ਕਰਨਾ, ਲੋਕਾਂ ਦਾ ਫਾਇਦਾ ਵੀ ਕਰਨਾ। ਜਿੰਨੀ ਲੁੱਟ ਸੂਟਾਂ ਦੇ ਵਿੱਚ ਹੋ ਰਹੀ ਆ, ਜਿੰਨੀ ਲੁੱਟ ਲਹਿੰਗਿਆਂ ਸ਼ਰਾਰੇ 'ਚ ਹੋ ਰਹੀ ਆ, ਉਹ ਤਾਂ ਤੋਬਾ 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 ਵੀ ਲੋਕਾਂ ਦਾ ਅਸੀਂ ਭਲਾ ਕਰ ਰਹੇ ਆ, ਫਾਇਦੇ ਕਰ ਰਹੇ ਆ। ਡਿਜ਼ਾਈਨਰ ਇਹ ਤੁਸੀਂ ਫਿਲਮਾਂ 'ਚ ਪਾਏ ਹੋਏ ਸੂਟ ਦੇਖਦੇ ਆ ਐਕਟਰੀਆਂ ਦੇ, ਮਾਡਲਾਂ ਦੇ, ਉਹੋ ਜਿਹੀਆਂ ਚੀਜ਼ਾਂ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਕਾਦੀਆਂ ਦੇ ਵਿੱਚ ਮਿਲ ਰਹੀਆਂ ਆ।
ਡਿਜ਼ਾਈਨਿੰਗ ਜ਼ਬਰਦਸਤ ਹੈ ਜੀ, ਇੱਕ ਤੋਂ ਇੱਕ ਚੜਦਾ ਤੋਂ ਚੜ ਜਾ। ਕੋਈ ਕਹਿੰਦਾ ਸੂਟ ਮੈਂ ਸੋਹਣਾ, ਕੋਈ ਸੂਟ ਕਹਿੰਦਾ ਮੈਂ ਸੋਹਣਾ, ਆਪਸ 'ਚ ਸੂਟ ਵੀ ਲੜ ਪੈਂਦੇ ਆ। ਆਹ ਚੈੱਕ ਕਰ ਲਓ ਜੀ, ਸ਼ਿਮਰ ਦਾ ਬੇਸ ਹੈ ਤੇ ਨਾਲ ਬਰੀਕ ਜ਼ੀਰੋ ਟਾਂਕੇ ਦਾ ਲਖਨਊ ਦਾ ਕੰਮ ਹੋਇਆ ਤੇ ਦੁਪੱਟਾ ਪ੍ਰਿੰਟਡ, ਡਿਜ਼ਾਈਨਿੰਗ ਇੱਕ ਤੋਂ ਇੱਕ ਹੈ। ਆ ਵੀ ਚੈੱਕ ਕਰ ਲਓ ਜੀ।
ਆ ਦੇਖੋ, ਮੈਂ ਕਹਿੰਦਾ ਇੰਗਲਿਸ਼ ਸੂਟ, ਇੰਗਲਿਸ਼ ਕਲਰ, ਕਿੰਨਾ ਸੋਹਣਾ ਕੰਮ। ਕੋਈ ਭੈਣ ਕਹਿੰਦੀ ਸਾਨੂੰ ਹੈਵੀ ਸੂਟ ਚਾਹੀਦਾ, ਕੋਈ ਕਹਿੰਦੇ ਪਲੇਨ ਚਾਹੀਦਾ, ਕੋਈ ਕਹਿੰਦੇ ਹਲਕਾ ਹਲਕਾ ਕੰਮ। ਮੈਂ ਕਿਹਾ ਜੀ ਜਿੱਦਾਂ ਦੀ ਤੁਹਾਡੀ ਚੁਆਇਸ ਆ, ਜਿੱਦਾਂ ਦੀ ਸੋਚ ਸੋਚ ਗਾਓਗੇ, ਉਦਾਂ ਦੀ ਚੀਜ਼ ਤੁਹਾਡੇ ਮੋਹਰੇ ਅਸੀਂ ਰੱਖ ਦੇਣੀ ਆ। ਭੁੱਖ ਲੈਂਦੀ ਭੁੱਖ ਸੂਟ ਦੇਖ ਕੇ ਦੇਖੋ ਚੀਜ਼ਾਂ।
ਆ ਵੀ ਚੈੱਕ ਕਰੋ ਜੀ, ਪਾਕਿਸਤਾਨੀ ਸੂਟ ਨਵੇਂ ਸਟਾਈਲ ਦੇ ਆ ਗਏ ਆ ਜੀ। ਚੈੱਕ ਕਰੋ ਜੀ, ਅੰਬੀਆਂ ਰੰਗ ਬਰੰਗੇ ਰੰਗੋਲੀ ਦੁਪੱਟੇ ਲਾ ਕੇ ਬਣਾਤੇ ਆ ਜੀ। ਚੈੱਕ ਕਰੋ ਜੀ, ਹੈਂਡ ਵਰਕ ਰੰਗੋਲੀ ਦੁਪੱਟਾ। ਮੈਂ ਕਹਿੰਦਾ ਬਾਜ਼ਾਰ ਦੇ ਵਿੱਚ 30-40 ਹਜ਼ਾਰ ਤੋਂ ਅਗਰ ਸੂਟ ਤੁਹਾਨੂੰ ਘੱਟ ਦੇ ਦੇ, ਚੈਲੰਜ ਕਰਕੇ ਕਹਿੰਦੇ ਆ, ਰੇਟ ਜਿਹੜੇ ਕਾਦੀਆਂ ਸ਼ਹਿਰ ਦੇ ਵਿੱਚ Matushree Dastar ਨੇ ਦੇ ਦੇਣੇ ਆ, ਜਿਹੋ ਜੀ ਵੈਰਾਈਟੀ Matushree Dastar ਨੇ ਦੇ ਦੇਣੀ ਆ, ਜ਼ੋਰ ਲਾ ਲੈਣ ਆ ਚੰਡੀਗੜ੍ਹ ਮੋਹਾਲੀ ਵਾਲੇ ਜਿਹੜੇ ਬੈਠੇ ਵੱਡੇ ਵੱਡੇ ਥੰਮ, ਉਹਨਾਂ ਤੋਂ ਵੀ ਦੇ ਨਹੀਂ ਹੋਣੇ।
ਦੇਖੋ ਜੀ, ਚਾਹੇ ਨਿਮਰਤ ਖਹਿਰਾ ਹੋਵੇ ਭਾਵੇਂ ਨੀਰੂ ਬਾਜਵਾ ਹੋਵੇ, ਉਹਨਾਂ ਵਰਗੇ ਡਿਜ਼ਾਈਨ ਜੋ ਉਹ ਪਾਉਂਦੀਆਂ ਹਨਾ ਫਿਲਮਾਂ ਦੇ ਵਿੱਚ, ਉਦਾਂ ਦੀਆਂ ਚੀਜ਼ਾਂ ਪਿੰਡਾਂ ਦੇ ਵਿੱਚ ਆਮ ਕੁੜੀਆਂ ਦੇ ਪਵਾ ਦਿਆਂਗੇ ਸੂਟ ਅਸੀਂ ਉਦਾਂ ਦੇ। ਆਹ ਚੀਜ਼ਾਂ ਚੈੱਕ ਕਰੋ, ਇਦਾਂ ਦੇ ਦੁਪੱਟੇ, ਇਹ ਕੱਪੜਾ ਦੇਖ ਕੇ ਹਨਾ, ਜਾਂ ਤੁਸੀਂ ਕਿਸੇ ਸ਼ੋਰੂਮ ਦੇ ਡੰਮੀ ਦੇ ਲੱਗੇ ਦੇਖਦੇ ਹੋ, ਓਏ 35-35 ਹਜ਼ਾਰ, ਓਏ 35-35 ਹਜ਼ਾਰ, ਮੇਰਾ ਸਿਰ ਦੁਖਣ ਲੱਗ ਪਿਆ ਜਦ ਮੈਂ ਦੇਖਦਾ, 35-35 ਹਜ਼ਾਰ ਰੁਪਇਆ ਮੰਗ ਲੈਂਦੇ ਆ। ਪਰ ਇੱਥੇ ਜਦੋਂ ਤੁਸੀਂ ਆਉਣਾ, ਤੁਹਾਨੂੰ ਅਸੀਂ ਰੇਟ ਨਹੀਂ ਦੱਸਣਾ, ਰੇਟ ਇੱਥੇ ਆਉਣ ਦੱਸਾਂਗੇ ਜਦ ਤੁਸੀਂ ਖੁਸ਼ ਹੋਣਾ, ਤੁਸੀਂ ਕਹਿਣਾ ਵਾਹ ਵੀ ਵਾਹ, ਵਾਕਈ 15-18 ਹਜ਼ਾਰ ਦਾ ਇੱਕ ਸੂਟ ਪਿੱਛੇ ਫਾਇਦਾ ਕਰਾਇਆ ਤੁਹਾਡਾ। ਆਹ ਵੀ ਦੇਖੋ, ਇਹਦੇ ਵਿੱਚ ਰੰਗ ਤਾਂ ਹੈਗੇ ਹੈਗੇ ਆ। ਹੁਣ ਦੁਪੱਟੇ ਚੈੱਕ ਕਰ ਲਓ ਤੁਸੀਂ, ਦੁਪੱਟਿਆਂ ਦੇ ਉੱਤੇ ਵੀ ਸ਼ਾਨਦਾਰ ਕੰਮ। ਚਲੋ ਤੁਹਾਨੂੰ ਦੱਸ ਵੀ ਦਿੰਨੇ ਆ, ਜਿਹੜੇ 20-20 ਹਜ਼ਾਰ ਰੁਪਏ ਦੇ ਸੂਟ ਬਾਜ਼ਾਰ 'ਚ ਵਿਕਦੇ ਇਦਾਂ ਦੇ ਹਨਾ, ਉਹਦਾ ਰੇਟ ਪਤਾ ਸਾਡਾ ਕਿੰਨਾ? ਜਿਹੜੇ 20-20 ਹਜ਼ਾਰ ਦੇ ਸੂਟ ਆ, Matushree Dastar ਨੇ ਸ਼ਰੇਆਮ ਲਿਖ ਕੇ ਲਾਤਾ, ਇੱਥੇ ਲੁੱਟ ਕੋਈ ਨਹੀਂ ਹੋਣੀ ਹੈਗੀ, ਜੋ ਲਿਖ ਕੇ ਦੇਤਾ ਉਹੀ ਰੇਟ ਲੱਗਣਾ। 7250 ਰੁਪਏ ਦੇ ਵਿੱਚ ਸੂਟ ਦੇਤਾ, ਜਿਹੜਾ 15,000, 18,000, 20-20 ਹਜ਼ਾਰ ਰੁਪਏ ਦਾ ਡੰਮੀਆਂ ਦੇ ਲਾ ਕੇ ਵੇਚਦੇ ਆ। ਇਹਦਾ ਤੁਹਾਨੂੰ ਅਸੀਂ ਦਿਖਾਇਆ ਸੀ ਸੂਟ। ਹੁਣ ਜਿਹੜੇ ਕਹਿੰਦੇ ਵੀ ਅਸੀਂ ਦੇਖਣਾ ਹੈਗਾ ਜਿਹੜੇ ਲਗਜ਼ਰੀ ਡਰੈਸਾਂ, ਲਹਿੰਗੇ, ਸ਼ਰਾਰੇ, ਗਰਾਰੇ, ਆਹ ਦੇਖੋ ਚੀਜ਼ਾਂ।
ਦੇਖੋ ਜੀ, ਦੁਪੱਟਿਆਂ ਦੇ ਕਿੰਨਾ ਸੋਹਣਾ ਸ਼ਾਨਦਾਰ ਕੰਮ ਕੀਤਾ। ਦੁਪੱਟਿਆਂ ਦੇ ਨਾਲ ਨਾਲ ਆਹ ਸ਼ਰਾਰੇ ਗਰਾਰੇ, ਨਵੀਆਂ ਚੀਜ਼ਾਂ ਸ਼ਾਨਦਾਰ, ਜਿਨ੍ਹਾਂ ਕਹਿੰਦੇ ਆ ਪਾਈਪਲਾਈਨ ਟਾਈਪ ਦੀਆਂ ਚੀਜ਼ਾਂ, ਜਿਹੜੇ ਕਹਿੰਦੇ ਲਹਿੰਗੇ ਦੇ ਨਾਲ ਸਾਨੂੰ ਹਲਕੀਆਂ ਚੀਜ਼ਾਂ ਚਾਹੀਦੀਆਂ ਪਰ ਡਿਜ਼ਾਈਨ ਭਾਰੇ ਭਾਰੇ, ਹੈਵੀ ਹੈਵੀ ਨਵੀਆਂ ਚੀਜ਼ਾਂ, ਜੋ ਕਿ ਤੁਸੀਂ ਵੀਡੀਓ ਦੇ ਵਿੱਚ, ਇੰਸਟਾਗ੍ਰਾਮ ਤੇ ਚੈਨਲਾਂ ਤੇ ਦੇਖਦੇ ਹੋ, ਕਾਦੀਆਂ ਦੇ ਵਿੱਚ Matushree Dastar ਲੈ ਗਿਆ ਬਹੁਤ ਹੀ ਘੱਟ ਰੇਟਾਂ ਤੇ।
ਦੇਖੋ ਚੀਜ਼ਾਂ ਬਹੁਤ ਰੋਇਲ ਆ। ਇੱਥੇ ਆਉਣ ਦਾ ਫਾਇਦਾ ਕੀ ਆ? ਭਾਵੇਂ ਤੁਸੀਂ ਮਿਡਲ ਕਲਾਸ ਹੋ, ਭਾਵੇਂ ਤੁਸੀਂ ਰਾਇਲ ਕਲਾਸ ਹੋ, ਭਾਵੇਂ ਤੁਸੀਂ ਬਹੁਤ ਓਵਰ ਲਗਜ਼ਰੀ ਚੀਜ਼ਾਂ ਚਾਹੁੰਦੇ ਹੋ, ਤੁਹਾਨੂੰ ਇੱਕੋ ਹੀ ਛੱਤ ਹੇਠਾਂ ਇੱਥੇ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ। ਜਿਹੜਾ ਤਾਂ ਮਿਡਲ ਕਲਾਸ ਆ, ਉਹ ਵੱਡੇ ਸ਼ੋਰੂਮ 'ਚ ਜਾਣ ਤੋਂ ਡਰਦਾ ਬਈ ਜੇ ਮੈਂ ਇੱਥੇ ਚੱਲ ਗਿਆ ਮੇਰਾ ਬਜਟ ਹਿਲ ਜਾਣਾ। ਜਿਹੜਾ ਰਾਇਲ ਕਲਾਸ ਆ, ਉਹ ਛੋਟੀ ਦੁਕਾਨ ਤੇ ਜਾਣ ਤੋਂ ਡਰਦੇ ਵੀ ਸਾਨੂੰ ਚੀਜ਼ ਨਹੀਂ ਮਿਲਣੀ। ਪਰ Matushree Dastar ਨੇ ਇਦਾਂ ਦਾ ਕੰਮ ਕਰਤਾ, ਤੁਸੀਂ ਜੋ ਵੀ ਹੋ ਸਾਰਿਆਂ ਦਾ ਸਵਾਗਤ। 350 ਤੋਂ ਸੂਟ ਸ਼ੁਰੂ ਕਰਤਾ, ਭਾਵੇਂ 50,000 ਤੱਕ ਦੀ ਰੇਂਜ ਲੈ ਜਾਓ, ਮਤਲਬ ਇੱਕੋ ਹੀ ਛੱਤ ਦਾ ਵੈਰਾਈਟੀਆਂ। ਆਹ ਰਾਇਲ ਚੀਜ਼ਾਂ ਤੁਸੀਂ ਦੇਖ ਲਈਆਂ ਨਾ, ਲਹਿੰਗੇ ਚੋਲੀਆਂ। ਇਸ ਤੋਂ ਇਲਾਵਾ ਤੁਸੀਂ ਆਹ ਵੀ ਦੇਖੋ ਨਾ, ਅਨਾਰਕਲੀ ਕਹਿੰਦੇ ਲੈਣੀ ਆ। ਅਨਾਰਕਲੀ ਤਾਂ ਮੈਂ ਕਿਹਾ ਤੁਸੀਂ ਦੇਖੇ ਹੋਣੇ ਆ, ਕਾਪੀਆਂ ਦਿਖਾਈਆਂ ਨੇ ਤੁਹਾਨੂੰ। ਆਹ ਦੇਖੋ, ਆਹ ਦੇਖੋ, ਫਰੰਟ ਚੈੱਕ ਕਰ ਲਓ ਇਹਦਾ, ਆਹ ਵੀ ਚੈੱਕ ਕਰੋ ਤੁਸੀਂ ਨਾ, ਮਤਲਬ ਫਰੰਟ ਬੈਕ ਟੌਪ ਲੋਡਡ। ਆਹ ਦੁਪੱਟਾ ਚੈੱਕ ਕਰ ਲਓ, ਅਨਾਰਕਲੀ ਦੇ ਨਾਲ ਲਹਿੰਗਾ ਬਣਿਆ ਹੋਇਆ ਦੇਖੋ। ਮਤਲਬ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਤੁਹਾਨੂੰ ਮੈਂ ਇਹ ਵੀ ਚੈਲੰਜ ਕਰਦਾ, ਜਿੱਦਾਂ ਦੇ ਡਿਜ਼ਾਈਨ Matushree Dastar ਕੋਲ ਹੈਗੇ ਆ, ਇਦਾਂ ਦੇ ਡਿਜ਼ਾਈਨ ਕੋਈ ਸੋਚ ਨਹੀਂ ਸਕਦਾ ਜੋ ਚੀਜ਼ਾਂ ਤੁਹਾਨੂੰ ਅਸੀਂ ਦੇਈ ਜਾਂਦੇ ਆ।
ਬਿਲਕੁਲ ਜੀ, ਨਵੀਆਂ ਨਵੀਆਂ ਚੀਜ਼ਾਂ, ਡਿਜ਼ਾਈਨਿੰਗ ਦੇਖ ਲਓ ਤੁਸੀਂ, ਕੰਮ ਦੇਖ ਲਓ ਕਿੰਨਾ ਸ਼ਾਨਦਾਰ ਹੋਇਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਸੂਟ ਮੜੇ ਪਏ ਆ, ਨਵੀਆਂ ਚੀਜ਼ਾਂ, ਵੱਖਰੀਆਂ ਚੀਜ਼ਾਂ, ਇੱਕ ਛੱਤ ਹੇਠਾਂ ਘੱਟ ਰੇਂਜ ਵਾਲੀਆਂ।
ਆਹ ਦੇਖੋ, ਇਹ ਪੂਰਾ ਸੈੱਟ ਤੁਹਾਨੂੰ ਆਪਾਂ ਦਿਖਾਇਆ ਨੇ ਨਾ, ਲਹਿੰਗਾ ਚੋਲੀ ਦੇ ਨਾਲ ਦੁਪੱਟਾ। ਮਤਲਬ ਇਦਾਂ ਦੀ ਵੈਰਾਈਟੀ ਲੈਣੀ ਹੈ ਤੁਸੀਂ ਆ ਜਾਓ, ਹਰ ਇੱਕ ਦਾ ਬਹੁਤ ਸਾਰਾ ਫਾਇਦਾ ਹੋਣਾ। ਤੁਸੀਂ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਦਾਜਵਰੀ ਦੇ ਲੈਣਾ, ਲੋਹੜੀ ਦਾ ਤਿਉਹਾਰ ਹੈਗਾ ਉਹਦੇ ਲਈ ਕੱਪੜਾ ਲੈਣਾ, ਚਾਹੇ ਤੁਸੀਂ ਕਿਸੇ ਨੂੰ ਦੇਣ ਲੈਣ ਲਈ ਲੈਣਾ, ਇੱਥੇ ਆ ਜਾਓ, ਫਾਇਦਾ। ਜਿਹੜੇ ਤਾਂ ਹੈਗੇ ਰੇਂਜ ਨਾਰਮਲ ਰੇਂਜ ਵਾਲੇ ਹਨਾ, ਉਹ ਲੱਖ ਵਾਲਾ ਕੱਪੜਾ ਅਸੀਂ 40,000 ਚ ਦਵਾਂਗੇ। ਜੇ ਤੁਸੀਂ ਇਦਾਂ ਦੀ ਚੀਜ਼ਾਂ ਲੈਣੀਆਂ ਹੈਵੀ ਹੈਵੀ, ਤੁਹਾਡਾ 2-2 ਲੱਖ 2.5-2.5 ਲੱਖ ਰੁਪਈਆ ਬਜਟ ਬਣ ਜਾਂਦਾ ਦਾਜਬਰੀ ਤੇ। ਇੱਥੇ ਤੁਹਾਨੂੰ ਅਸੀਂ 70-80 ਹਜ਼ਾਰ ਰੁਪਏ ਦੇ ਵਿੱਚ ਦੇ ਦੇਣਾ। ਲੱਖ ਲੱਖ ਰੁਪਈਆ ਤੁਹਾਡਾ ਦਾਜਬਰੀਆਂ ਪਿੱਛੇ ਅਸੀਂ ਬਚਾ ਕੇ ਭੇਜਾਂਗੇ। ਸੋ ਛੇਤੀ ਪਹੁੰਚੋ Matushree Dastar Qadian, number screen ਤੇ ਫੋਨ ਕਰ ਲਿਓ ਜੇ ਤੁਸੀਂ ਗੱਲ ਕਰਨੀ ਹੋਈ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Qadian.